ਦਿਓ। ਬਾਬਾ ਸੰਗਤ ਸਿੰਘ ਨੂੰ ਨਾ ਭੁੱਲ ਜਿਓ। ਮੈਂ ਰਾਤੀਂ ਵੀ ਜ਼ਿਕਰ ਕੀਤਾ ਸੀ, ਮਜ਼ਹਬੀ ਸਿੰਘ ਦਾ ਸ਼ਬਦ ਹੀ ਵਿਗਾੜਤਾ। ਅਸਲੀ ਸ਼ਬਦ ਹੀ ਮਜ਼ਹਬੀ, ਹਾਹਾ ਖਾ ਗਏ ਵਿੱਚੋਂ। ਇੰਨਾ ਕੁਝ ਕੱਟੀ ਜਾਂਦੇ, ਜੈਕਾਰਾ ਫੌਜਾਂ ਬੈਠੀਆਂ, ਕਿੱਡਾ ਵੱਡਾ ਸੀ ਤੇ ਉਹਨੂੰ ਕਿੰਨਾ ਕੁ ਰਹਿਣ ਤਾ। ਗੁਰਬਰਿਆ ਅਕਾਲ, ਸਤਿ ਸ੍ਰੀ ਅਕਾਲ, ਵੱਡਾ ਜੈਕਾਰਾ ਫੌਜਾਂ ਛੱਡਦੀਆਂ, ਉਹਨੂੰ ਅਸੀਂ ਕੱਟ ਕੱਟ ਕੇ ਕਿੰਨਾ ਕੁ ਕਰਤਾ, ਸਤਿ ਸ੍ਰੀ ਅਕਾਲ। ਇੱਕ ਦੂਜੇ ਨੂੰ ਬੋਲਣਾ ਸਤਿ ਸ੍ਰੀ ਅਕਾਲ, ਇਹਦਾ ਤੇ ਅਰਥ ਹੀ ਨਹੀਂ ਕੋਈ ਬਣਦਾ। 38 ਪੌੜੀਆਂ ਜਪੁਜੀ ਸਾਹਿਬ ਸੀ, ਪੰਜ ਰਹਿ ਗਿਆ। 40 ਪੌੜੀਆਂ ਆਨੰਦ ਸਾਹਿਬ ਸੀ, ਪੰਜ ਪੜ੍ਹ ਦਿੰਨੇ ਆ। ਓਏ ਭਾਗਾਂ ਵਾਲਿਓ, ਯਾਦ ਰੱਖਿਓ, ਇਹ ਸਾਨੂੰ ਇੱਕ ਦਿਨ ਮਹਿੰਗਾ ਪੈ ਜਾਣਾ, ਅਸੀਂ ਘਟਾਈ ਜਾਂਦੇ। ਸ਼ਬਦ ਕਿੱਡਾ ਸੋਹਣਾ ਸੀ, ਮਜ਼ਹਬੀ ਸਿੱਖ। ਮਜ਼ਹਬੀ ਉਹਨੂੰ ਕਹਿੰਦੇ ਸੀ ਜਿਹਦਾ ਬੰਦ ਬੰਦ ਤੇ ਕੱਟਿਆ ਜਾਂਦਾ ਸੀ, ਆਰੇ ਨਾਲ ਚੀਰਿਆ ਤੇ ਜਾਂਦਾ ਸੀ, ਜਿਹਦੀ ਖੋਪਰੀ ਤੇ ਲਹਿ ਜਾਂਦੀ ਸੀ, ਉਹ ਜਿਹਦੇ ਟੋਕਰੇ ਭਰ ਭਰ ਕੇ ਕੱਟ ਕੇ ਉਹਦੇ ਅੰਗਾਂ ਦੇ ਭਰ ਦਿੱਤੇ ਜਾਂਦੇ ਸੀ, ਉਹਦੀ ਪੁੱਠੀ ਖੱਲ ਉਤਾਰ ਦਿੱਤੀ ਜਾਂਦੀ ਸੀ, ਪਰ ਆਪਣਾ ਮਜ਼ਹਬ ਨਹੀਂ ਸੀ ਛੱਡਦਾ। ਹਾਹਾ ਵਿੱਚੋਂ ਕੱਢਤਾ। ਬਾਬਾ ਸੰਗਤ ਸਿੰਘ ਨੂੰ ਭੁੱਲਦੇ ਜਾਂਦੇ। ਬਾਬਾ ਜੈਤਾ ਰੰਗਰੇਟਾ ਗੁਰੂ ਕਾ। ਪੰਜਾਬ ਦੀ ਧਰਤੀ ਤੇ ਜੇ ਵੇਖਿਆ ਜਾਵੇ ਨਾ, ਈਸਾਈਅਤ ਧਰਮ ਗੋਰਿਆਂ ਦਾ ਹਜ਼ਰਤ ਈਸਾ, ਸਾਡੇ ਨਾਲ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ, ਪਰ ਇਸ ਵੇਲੇ ਜਿੰਨੀਆਂ ਸਾਡੀਆਂ ਫੈਮਲੀਆਂ, ਸਾਡੇ ਪਰਿਵਾਰ ਉੱਧਰ ਜਾ ਰਹੇ, ਕੌਣ ਜਾ ਰਿਹਾ? ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਰੰਗਰੇਟਾ ਮੇਰੇ ਪੁੱਤ ਆਏ, ਇਹਨਾਂ ਤੇ 1.25 ਕਰੋੜ ਦੀ ਕਲਗੀ ਲਾਈ, ਇਤਿਹਾਸ ਹੀ ਭੁੱਲੀ ਜਾਂਦੇ ਸਾਰੇ। ਮਾੜਾ ਜਿਹਾ ਕੋਈ ਲਾਲਚ ਦਿੰਦਾ, ਉੱਥੇ ਚੱਲ ਜਾਂਦੇ। ਆਖੋ ਸਤਨਾਮ। ਕਦੇ ਪੁੱਛਿਓ ਉਹਨਾਂ ਨੂੰ, ਮਹਾਰਾਜ ਸਾਹਿਬ ਖੱਫਣ ਨਹੀਂ ਸੀ ਪਾਇਆ ਪੁੱਤਾਂ ਤੇ? ਕਹਿੰਦੇ, ਦਇਆ ਸਿੰਘਾ ਉੱਠ ਉੱਠ ਚੱਲੀਏ। ਕਹਿੰਦੇ, ਮਹਾਰਾਜ ਸਾਹਿਬ ਜੀ, ਇੱਲਾਂ ਆਉਣਗੀਆਂ, ਤੇਰੇ ਸਾਹਿਬਜ਼ਾਦਿਆਂ ਦੀ ਛਾਤੀ 'ਚ ਮੁੱਖ ਤੇ ਚੁੰਝਾਂ ਮਾਰਨਗੀਆਂ, ਜੇ ਹੁਕਮ ਕਰੇਂ ਤੇ ਮੈਂ ਆਪਣੀ ਲੋਈ ਤੇ ਆਪਣਾ ਦਮਾਲਾ ਥੋੜ੍ਹਾ ਥੋੜ੍ਹਾ ਪਾੜ ਕੇ ਢੱਕ ਦਿਆਂ। ਮਹਾਰਾਜ ਕਹਿੰਦੇ, ਜੰਗ ਵਿੱਚ ਜਰਾ ਵੇਖ ਝਾਤੀ ਮਾਰ ਕੇ, ਆਹ ਜਿਹੜੇ ਪਏ ਮਾਵਾਂ ਦੇ ਉਹ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ। ਜੰਗ ਦਾ ਮੈਦਾਨ ਹੈ, ਬੰਨਾ ਇਹਨਾਂ ਵੱਟ ਹੈ, ਕੋਈ ਰਵਿਦਾਸੀਆ, ਕੋਈ ਮਜ਼ਹਬੀ ਤੇ ਕੋਈ ਪਿਆ ਜੱਟ ਹੈ, ਇੱਕੋ ਜਿਹੀਆਂ ਛਾਤੀਆਂ ਤੇ ਇੱਕੋ ਜਿਹੇ, ਬਾਕੀ ਕਿਹੜਾ ਜੀਤ ਤੇ ਜੁਝਾਰ ਨਾਲੋਂ ਘੱਟ ਆ। ਇਹਦਾ ਹੀ ਦਮਾਲਾ ਇਹਦੇ ਮੁੱਖ ਉੱਤੇ ਮੋੜ ਦੇ, ਕੌਮ ਦੇ ਸ਼ਹੀਦ ਨਹੀਂ ਉਹ ਖੱਫਣਾਂ ਨੂੰ। ਆਹ ਸੀ ਸਾਡਾ ਇਤਿਹਾਸ। ਅੰਦਰ ਸਾਡਾ ਪਾਣੀ ਬਣਦਾ ਜਾਂਦਾ। ਗੁਰਮੁਖੋ, ਜੀਂਦੇ ਵਸਦੇ ਰਹੋ, ਹੱਸਦੇ ਰਹੋ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਝੋਲੀਆਂ ਭਰਨ। ਤੁਸਾਂ ਨੇ ਡਾਢਾ ਪਿਆਰ ਬਖਸ਼ਿਸ਼ ਕੀਤਾ ਏ। ਕਬੀਰ ਸਾਹਿਬ ਦੀ ਬਾਤ ਆਪਾਂ ਪਾ ਰਹੇ ਸਾਂ। ਉਹਨੀਂ ਆਖਿਆ, ਕਹਿਣ ਲੱਗੇ, ਮਾਂ, ਜਿਵੇਂ ਤੇਰਾ ਆਟਾ ਚਿੱਕੜ 'ਚ ਡਿੱਗਾ ਤੇ ਮੁੜ ਕੇ ਨਹੀਂ ਨਿਕਲਿਆ, ਪਰ ਇੱਕ ਚੀਜ਼ ਤੈਨੂੰ ਬਚ ਗਈ, ਜਿਹੜੇ ਦਾਣੇ ਤੂੰ ਚੱਬਦੀ ਸੀ ਨਾ ਚੱਕੀ ਫੇਰਦਿਆਂ ਨਾ, ਉਹ ਤੇਰੇ ਢਿੱਡ 'ਚ ਚਲੇ ਗਏ।
ਬੁੱਝੋ ਇਹਦੀ ਕਹਾਵਤ ਕੀ, ਕਬੀਰ ਕੀਚੜ ਆਟਾ ਗਿਰ ਪਰਿਆ, ਕਿਛੂ ਨਾ ਆਇਓ, ਪੀਸਤ ਪੀਸਤ ਚਾਬਿਆ ਸੋਈ ਨਿਵਿਆ। ਕਹਿੰਦੇ ਬਾਣੀ ਅਰਸ਼ੋਂ ਆਈ ਹੈ ਮਾਂ, ਜਿਵੇਂ ਚਿੱਕੜ 'ਚ ਡਿੱਗਾ ਆਟਾ ਨਹੀਂ ਮੁੜਦਾ ਤੇ ਜਿਹੜੇ ਦਾਣੇ ਤੂੰ ਚੱਬੀ ਗਈ ਉਹ ਤੈਨੂੰ ਬਚ ਗਏ। ਇਸੇ ਤਰ੍ਹਾਂ ਕਹਿੰਦੇ ਜ਼ਿੰਦਗੀ ਛੋਟੀ ਹੈ, ਜਿੰਨੇ ਸਵਾਸ ਇਸੇ ਸੰਗਤ ਵਿੱਚ ਬਹਿ ਕੇ ਤੁਸੀਂ ਬਤੀਤ ਕੀਤੇ, ਸੇਵਾ ਕਰਦਿਆਂ, ਸਿਮਰਨ ਕਰਦਿਆਂ, ਗੁਰੂ ਘਰ ਹਾਜ਼ਰੀ ਭਰਦਿਆਂ, ਉਹ ਤੁਹਾਡੇ ਲੇਖੇ 'ਚ ਆ। ਬਾਕੀ ਜਿਹੜੇ ਸਾਰੇ ਵਿਕਾਰਾਂ ਰੂਪੀ ਚਿੱਕੜ 'ਚ ਚਲੇ ਗਏ, ਜਿਉ ਆਇਆ ਤਿਉ ਜਾਵੇ ਬਉਰੇ, ਜਿਉ ਜਨਮੈ ਤਿਉ ਮਰਨ ਭਇਆ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ, ਕੌਡੀਆਂ ਦੇ ਭਾਅ ਆਪਣਾ ਜਨਮ ਆਪਾਂ ਜਿਹੜਾ ਨਾ ਗਵਾਈਏ। 1 ਘੰਟਾ ਆਪਣਾ ਬਤੀਤ ਹੋ ਗਿਆ ਤੇ ਸਵੇਰੇ ਭਵਾਨੀਗੜ੍ਹ ਸਮਾਗਮ ਹੈ ਤੇ ਦੂਰ ਦੇ ਪੈਂਡੇ ਆ ਤੇ ਇਹ ਤੇ ਪਿਆਰ ਦੀਆਂ ਬਾਤਾਂ ਪਾਉਂਦਿਆਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਪ੍ਰੇਮ 'ਚ ਨੇਮ ਨਹੀਂ ਪਤਾ ਲੱਗਣਾ, ਆਖੋ ਸਤਨਾਮ। ਤੇ ਮਹਾਰਾਜ ਕਿਰਪਾ ਕਰੇ, ਆਓ ਹੁਣ 5-6 ਮਿੰਟ ਨਾਮ ਜਪੀਏ ਤੇ ਭੁੱਲਾਂ ਕਰ ਦਿਓ ਮਾਫ। ਤੇ ਤੁਸਾਂ ਨੇ ਸਾਰਾ ਵੱਡਾ ਉਪਰਾਲਾ ਕੀਤਾ ਹੈ ਤੇ ਬਾਣੀ ਬਾਣੇ ਦੇ ਧਾਰਨੀ ਹੋ। ਆਏ ਹੋਏ ਮਹਾਂਪੁਰਖਾਂ ਨੂੰ, ਨਿਹੰਗ ਸਿੰਘ ਫੌਜਾਂ ਨੂੰ, ਕਿਉਂਕਿ ਇਹ ਸਾਡੀ ਆਰਮੀ, ਆਖੋ ਸਤਨਾਮ। ਮਹਾਰਾਜ ਕਿਰਪਾ ਕਰੇ। ਇਸ ਵੇਲੇ ਪੰਜਾਬ ਦੀ ਧਰਤੀ ਤੇ ਬੋਲਬਾਲਾ ਵਧਣ ਡਿਆ ਭਈਆਂ ਦਾ। ਤੇ ਆਪ ਜੀ ਨੂੰ ਪਤਾ ਹੈ ਕਿ ਆਉਣ ਵਾਲਾ ਸਮਾਂ ਬਹੁਤਾ ਸੋਹਣਾ ਨਹੀਂ। ਜੇ ਇੱਕੋ ਚੀਜ਼ ਹੈ ਗੁਰੂ ਕੀਆਂ ਫੌਜਾਂ, ਜਿਨ੍ਹਾਂ ਤੋਂ ਕੋਈ ਕੰਬਦਾ, ਆਖੋ ਸਤਨਾਮ। ਇੱਕ ਫੌਜ ਖੜੋਤੀ ਹੋਵੇ ਤੇ 100 ਬੰਦਾ ਵੀ ਲਾਗੇ ਨਹੀਂ ਜੀ ਆਉਂਦਾ। ਇਸ ਕਰਕੇ ਮਹਾਰਾਜ ਤੁਸੀਂ ਵੀ ਬਾਣੀ ਬਾਣੇ ਦੇ ਧਾਰਨੀ ਹੋ। ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਕਹਿੰਦੇ ਹੁੰਦੇ ਸੀ, ਕਹਿੰਦੇ ਕੋਠੀ 'ਚ ਰਹਿੰਦੇ ਆ ਤੇ ਕਮਰੇ 'ਚ ਰਹੋ, ਕਮਰੇ 'ਚ ਰਹਿੰਦੇ ਤੇ ਕੱਚਿਆਂ 'ਚ ਰਹੋ, ਕੱਚਿਆਂ 'ਚ ਰਹਿੰਦੇ ਤੇ ਕੁੱਲੀਆਂ 'ਚ, ਕੁੱਲੀਆਂ 'ਚ ਰਹਿੰਦੇ ਰੜੇ ਮੈਦਾਨ ਤੰਬੂ ਲਾ ਲਓ, ਪਰ ਹਰ ਸਿੱਖ ਦੇ ਗਾਤਰੇ ਵਧੀਆ ਹਥਿਆਰ ਚਾਹੀਦਾ, ਆਖੋ ਸਤਨਾਮ। ਕਿਸੇ ਦਾ ਕਤਲ ਕਰਨ ਲਈ ਨਹੀਂ, ਧੱਕਾ ਕਰਨ ਲਈ ਨਹੀਂ, ਆਪਣੀ ਇੱਜ਼ਤ ਨੂੰ ਬਚਾਉਣ ਲਈ। ਤੇ ਗੁਰਮੁਖੋ, ਰੱਬ ਨਾ ਕਰੇ ਅੱਜ ਤੁਹਾਡੇ ਘਰੇ 20 ਜਣੇ ਆ ਕੇ ਭਈਏ ਪੈ ਜਾਣ, ਇੱਜ਼ਤ ਨੂੰ ਕਾਹਦੇ ਨਾਲ ਡੱਕੋਗੇ? ਹੱਥਾਂ ਨਾਲ ਲੜਾਂਗੇ? ਮਹਾਰਾਜ ਸਾਹਿਬ ਦੇ ਅੱਗੇ ਜਦੋਂ ਵੀ ਵੇਖ ਲਓ ਪਿਆਰ ਹੁੰਦਾ ਏ। ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਗੁਰੂ ਘਰਾਂ ਤਖਤਾਂ ਤੇ ਅੱਗੇ ਸ਼ਸਤਰ ਪਏ ਹੁੰਦੇ, ਆਖੋ ਸਤਨਾਮ। ਤੇ ਕਿਸੇ ਨੇ ਆਖਿਆ ਜੀ ਇਹ ਕਾਹਤੋਂ ਰੱਖਿਆ ਹੈ ਵੀ ਮਹਾਰਾਜ ਸਾਹਿਬ ਦੇ ਅੱਗੇ ਤੇਗਾਂ? ਤੇ ਆਵਾਜ਼ ਆਈ, ਦੇਗ ਤੇਗ ਜੱਗ ਮੈਂ ਨਿਵ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਦਾ ਪ੍ਰਸ਼ਾਦ ਮਿਲਦਾ ਹੈ। ਤੇ ਮਹਾਰਾਜ ਕਿਰਪਾ ਕਰੇ, ਗੁਰੂ ਵਾਲੇ ਬਣੋ ਨੌਜਵਾਨੋ, ਬੇਨਤੀ ਤੁਹਾਨੂੰ। ਮੇਰੇ ਸੋਹਣਿਓ, ਹੀਰਿਓ, ਚੰਨ ਮੱਖਣੋ, ਕਿਰਪਾ ਕਰਕੇ ਗੁਰਮਤਿ ਦੀ ਗੱਲ ਸੁਣਨੀ ਆਪਾਂ। ਮਹਾਰਾਜ ਤੁਹਾਡੇ ਤੇ ਦਇਆ ਕਰੇ, ਆਉਣ ਵਾਲਾ ਸਮਾਂ ਸਤਿਗੁਰੂ ਕਿਰਪਾ ਕਰਕੇ ਲਿਆਉਣ। ਮੈਂ ਇੱਕ ਗੱਲ ਵਿਸਰ ਚੱਲਿਆ ਸੀ, ਮੈਂ ਪੂਰੀ ਕਰ ਜਾਂ। ਉਹ ਜਿਹੜੀ ਕਹਾਣੀ ਮੈਂ ਪੜ੍ਹੀ ਉਹ ਰਹਿ ਚੱਲੀ ਸੀ। ਤੇ ਮੈਂ ਸਾਂਝ ਪਾਵਾਂ ਵੀ ਮੈਂ ਵੀ ਛੱਡ ਚੱਲਿਆ ਸੀ ਇਸ ਪਾਸਿਓਂ। ਅਸੀਂ 15-16 ਮੁੰਡੇ ਪੜ੍ਹਦੇ ਸੀ ਤੇ ਇੱਕ ਦਾਸ ਸੀ, ਮੈਨੂੰ ਲੱਗਦਾ ਬਾਕੀ ਸਾਰੇ ਹੀ ਕੇਸ ਕਟਾ ਗਏ।
ਕੋਈ ਲੰਡਨ ਚਲੇ ਗਿਆ, ਕੋਈ ਇੰਗਲੈਂਡ, ਕੋਈ ਅਮਰੀਕਾ, ਤੇ ਸਾਰਿਆਂ ਕਹਿਣਾ, ਸੁਖਦੇਵ ਸਿਆਂ ਕਿਹੜੇ ਕੰਮ 'ਚ ਪੈ ਗਿਆ ਓਏ? ਆਖੋ ਸਤਨਾਮ। ਹਾਂ, ਕੋਈ ਕੰਮ ਆ? ਮੈਂ ਕਿਹਾ, ਕੀ ਹੋਇਆ? ਉਹ ਕਹਿੰਦੇ, ਤੁਹਾਨੂੰ ਫੀਲ ਜਿਹਾ ਨਹੀਂ ਹੁੰਦਾ ਵੀ ਜਦੋਂ ਸੰਗਤ 10-10 ਰੁਪਈਏ ਰੱਖਦੀ, ਤੁਸੀਂ ਇਦਾਂ ਚੌਂਕੜਾ ਮਾਰ ਕੇ ਬਹਿੰਦੇ? ਮੈਂ ਕਿਹਾ, ਕਾਹਤੋਂ? ਵੇਖੋ, ਸੋਚ ਆ ਨਾ ਆਪੋ ਆਪਣੀ, ਜਿੱਦਾਂ ਪਦਮ ਸਾਹਿਬ ਗੱਲ ਕਰ ਗਏ ਵੀ ਹੰਕਾਰੀ ਬੰਦਾ ਜਿਹੜਾ ਆਪਦੀ ਕੋਠੀ ਦਿਖਾਈ ਜਾਂਦਾ, ਆਪਦੀ ਜਾਇਦਾਦ ਗਿਣਾਈ ਜਾਂਦਾ, ਕੋਈ ਪਿਆਰ। किसी ने पूछा कारोबार कितना, ਕਿੰਨੇ ਖਾ ਲੈਨਾ, ਕਿੰਨੇ ਕਮਾ ਲੈਨਾ, ਵੰਡ ਵਿਹਾਰ ਕਿਤਨਾ। कभी तुझसे किसी ने ये पूछा, ਤੇਰਾ ਰੱਬ ਦੇ ਨਾਲ ਪਿਆਰ ਕਿੰਨਾ ਕਰਦੇ ਆ? ਮੈਂ ਵੀ ਡੋਲ ਚੱਲਿਆ ਸਾਂ। ਨਾਲ ਦੇ ਵਿਸਰ ਗਏ, ਪਰਿਵਾਰ ਸਾਡੇ ਚ ਕੋਈ ਇਧਰ ਨਹੀਂ ਸੀ ਰੁਝਾਨ ਪਹਿਲਾਂ। ਤੇ ਮਨ 'ਚ ਕਈ ਵਾਰੀ ਢਹਿੰਦੀ ਕਲਾ ਆ ਜਾਣੀ ਵੀ ਵਾਕਿਆ ਇਹ ਕੰਮ ਕਿਹੜਾ, ਰਹਿਣ ਦਈਏ। ਵੀ ਕਿਉਂਕਿ ਤੁਹਾਨੂੰ ਪਤਾ ਅੱਜ ਮਾਡਰਨ ਸਮਾਂ ਚੱਲਣ ਡਿਆ ਏ, ਜਿਹੜਾ ਬਾਣੀ ਬਾਣੇ ਵਾਲਾ ਉਹਨੂੰ ਤੇ ਔਖੀਆਂ ਜਿਹੀਆਂ ਅੱਖਾਂ ਨਾਲ ਵੇਂਹਦੇ ਆਖੋ। ਇੱਥੋਂ ਤੱਕ ਕਿ ਸਾਡੀਆਂ ਕੁੜੀਆਂ ਹੀ ਕਹਿੰਦੀਆਂ ਦਾੜ੍ਹੀ ਵਾਲੇ ਨਾਲ ਵਿਆਹ ਹੀ ਨਹੀਂ ਕਰਾਉਣਾ। ਹੈਂ? ਕਈ ਪਰਿਵਾਰਾਂ ਦੇ ਇਦਾਂ ਪੰਗੇ ਪਏ। ਮੈਂ ਕਿਹਾ ਵੀ ਇਦਾਂ ਕਰੋ, ਰੱਸਾ ਲੈ ਕੇ ਫਾਹ ਦੇ ਦਈਏ ਇਹਨਾਂ ਨੂੰ, ਆਖੋ ਵਾਹਿਗੁਰੂ। ਇਹ ਦਾੜ੍ਹੀਆਂ ਪੱਗਾਂ ਵਾਲੇ ਤੁਹਾਨੂੰ ਪਸੰਦ ਨਹੀਂ ਨਾ ਆਉਂਦੇ, ਤੇ ਜਦੋਂ ਛਿੱਤਰ ਫਿਰਦਾ ਸੀ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਮੁੱਲ ਪੈਂਦੇ, ਉਦੋਂ ਇਹ ਪੱਗਾਂ ਦਾੜ੍ਹੀਆਂ ਵਾਲੇ ਲਿਆਏ ਤੁਹਾਨੂੰ। ਐਡੀ ਹੱਦ ਹੋ ਗਈ। ਸਿੱਖਾਂ ਦੀਆਂ ਧੀਆਂ ਹੋਣ ਤੇ ਕਹਿਣ ਮੈਨੂੰ ਪੱਗ ਦਾੜ੍ਹੀ ਪਸੰਦ ਨਹੀਂ, ਡੁੱਬ ਕੇ ਮਰ ਜਾਈਏ। ਅਰਦਾਸ ਲਾਵਾਂ ਦੇ ਉੱਤੇ ਕਾਹਦੀ ਕਰਾਉਂਦਾ? ਜਦੋਂ ਲਾਵਾਂ ਹੁੰਦੀਆਂ, ਉੱਥੇ ਜਿਹੜੇ ਪਰਿਵਾਰ ਨੇ ਲਾਵਾਂ ਕਰਾਉਣੀਆਂ, ਉੱਥੇ ਕਿਹਦੀ ਯਾਦ ਅਰਦਾਸੀਆ ਕਰਨ ਡਿਆ, ਜਿਨ੍ਹਾਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਕਾਹਤੋਂ ਚੜ੍ਹ ਗਏ ਸੀ? ਤੇਰੀ ਸਿੱਖੀ ਕੇਸਾਂ। ਤੇ ਜਿਹੜੇ ਅਰਦਾਸ 'ਚ ਖੜੋਤੇ ਲਾਵਾਂ ਕਰਾ ਕੇ ਦੰਦੀਆਂ ਕੱਢਣ ਡਏ, ਉਹਨਾਂ ਸ਼ਰਤ ਹੀ ਰੱਖੀ, ਮੈਨੂੰ ਪਸੰਦ ਹੀ ਨਹੀਂ ਦਾੜ੍ਹੀ ਵਾਲਾ। ਲੈ, ਇਹਨਾਂ ਨੂੰ ਡਾਂਗ ਫੇਰਨੀ ਚਾਹੀਦੀ, ਕਾਹਦਾ ਵਿਆਹ ਕਰਨਾ ਮਹਾਰਾਜ ਕੋਲੇ? ਇਹਨਾਂ ਨੂੰ ਕਹੋ ਭਾਜੋ ਇੱਥੋਂ ਜਾ ਕੇ ਚਰਚ। ਹੈਂ, ਸੀਸ ਨਿਵਾਇਆ ਕਿਆ ਥੀਏ ਜਾਂ ਰਿਦੇ, ਵੀ ਤੁਸੀਂ ਤੇ ਗੁਰੂ ਨੂੰ ਪਸੰਦ ਹੀ ਨਹੀਂ ਕੀਤਾ, ਗੁਰੂ ਦੇ ਪਿਆਰ ਨੂੰ ਹੀ ਧੱਕਾ ਦੇਈ ਜਾਂਦੇ ਆ। ਤੇ ਮਾਫੀ ਦੇਣੀ ਸਾਧ ਸੰਗਤ ਜੀ, ਜੇ ਇਦਾਂ ਦਾ ਕੋਈ ਕਾਨੂੰਨ ਬਣੂ ਤੇ ਆਪੇ ਅਕਲ ਆਵੇਗੀ। ਹੁਣ ਬਾਹਰਲੇ ਦੇਸ਼ ਜਾਣਾ, ਜਿੰਨਾ ਚਿਰ 7 ਬੈਂਡ ਨਹੀਂ ਆਉਂਦੇ, ਤੁਹਾਨੂੰ ਕਿਸੇ ਨੇ ਵੀਜ਼ਾ ਨਹੀਂ ਦੇਣਾ। ਉਹ ਗੋਰਿਆਂ ਨੇ ਕੀ ਸਕੀਮ ਰੱਖੀ ਵੀ 7 ਬੈਂਡ 6 ਉਹਨੂੰ ਹੀ ਆਉਣੇ ਜਿਹੜਾ ਗੋਰਿਆਂ ਦੀ ਭਾਸ਼ਾ ਸਿੱਖ ਗਿਆ। ਉਹ ਪੜ੍ਹੇ ਲਿਖੇ ਬਣਾ ਕੇ ਗੋਰੇ ਤੁਹਾਨੂੰ ਉੱਧਰ ਲਿਜਾਂਦੇ, ਨਾਲੇ 50 ਲੱਖ ਰੁਪਈਆ ਤੇ ਨਾਲੇ ਸਾਡੀ ਧੀ ਗਈ, ਨਾਲੇ 50 ਲੱਖ ਰੁਪਈਆ, ਨਾਲੇ ਪੁੱਤ ਗਿਆ। ਗੋਰੇ ਜਾਂਦਿਆਂ ਬੜੇ ਖੁਸ਼ ਹੁੰਦੇ, ਕਹਿੰਦੇ, "ਆ ਜਾਓ, ਆ ਜਾਓ, ਜੀ ਆਇਆਂ ਨੂੰ। ਤੁਹਾਡੇ ਵੱਡੇ ਸਾਡੇ ਨਾਲ ਜੰਗ ਕਰਦੇ ਰਹੇ।" ਸ਼ਾਮ ਸਿੰਘ ਅਟਾਰੀ ਕਿੰਨੇ ਪਹਿਰ ਲੜਦਾ ਰਿਹਾ ਬਾਪੂ, 18 ਗੋਲੀਆਂ, 13 ਤੀਰ ਤਲਵਾਰ ਵੱਜੇ, ਥੰਮ੍ਹ ਡਿੱਗਾ ਸਿੱਖ ਰਾਜ ਦਾ। ਬਾਬਾ ਸ਼ਾਮ ਸਿੰਘ ਅਟਾਰੀ ਫਤਿਹਗੜ੍ਹ ਸਭਰਾ ਦਾ ਮੈਦਾਨ ਭਖਿਆ। ਉੱਥੇ ਘਨਮਗਮ ਅੰਗਰੇਜ਼ ਕਹਿੰਦਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸਿਓਂ ਫੌਜਾਂ ਭਾਰੀਆਂ ਨੇ, ਸੈ ਆਦਮੀ ਗੋਲੀਆਂ ਨਾਲ ਉੱਡਦੇ, ਹਾਥੀ ਡਿੱਗਦੇ ਸਣੇ ਉਬਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ। ਗੋਰਿਆਂ ਨੇ ਟੋਪੀਆਂ ਲਾਹੀਆਂ, ਕਹਿੰਦੇ, "ਵਾਹ ਓਏ ਸਰਦਾਰਾ।" ਕੱਲੀ ਸ੍ਰੀ ਸਾਹਿਬ ਲੈ ਕੇ ਇੱਕ ਪਾਸੇ ਗੰਨ ਮਸ਼ੀਨਾਂ ਚੱਲਦੀਆਂ ਸੀ ਤੇ ਇੱਕ ਪਾਸੇ ਕੱਲੀ ਬਾਪੂ ਦੀ ਸ਼ਮਸ਼ੀਰ, 4000 ਅੰਗਰੇਜ਼ ਵੱਢ ਦਿੱਤਾ ਸ਼ਾਮ ਸਿੰਘ ਅਟਾਰੀ।
ਉਹਨਾਂ ਗੋਰਿਆਂ ਨੂੰ ਅੱਜ ਖੁਸ਼ੀ ਹੁੰਦੀ ਜਦੋਂ ਅਸੀਂ ਪੜ੍ਹ ਲਿਖ ਕੇ ਪੈਸੇ ਵੀ ਭੇਜ ਦਿੰਦੇ, ਆਪਦੀ ਇੱਜ਼ਤ ਵੀ, ਉਹ ਕੁਰਸੀਆਂ ਤੇ ਬੈਠੇ ਹੱਸਦੇ, ਕਹਿੰਦੇ ਆ ਗਏ, ਆ ਗਏ, ਹੁਣ ਇਹਨਾਂ ਨੂੰ ਸਿਖਾਉਣ ਦੀ ਨਹੀਂ। ਉੱਥੇ ਅਗਲੇ ਐਂਟਰੀ ਤਾਂ ਦਿੰਦੇ ਜੇ ਸੱਤ ਬੈਂਡ ਆਉਣ, ਇੱਥੇ ਇੱਕ ਭਈਆ ਸਾਰੇ ਟੱਬਰ ਨੂੰ ਹਿੰਦੀ ਬੁਲਾਉਣ ਡਿਆ। ਆਖੋ ਸਤਿਨਾਮ। ਹੋਵੇ ਪੰਜਾਬ ਸਾਡਾ, ਇੱਕ ਬੰਦਾ ਭਈਆ ਸਾਰਾ ਟੱਬਰ ਉਹਦੇ ਨਾਲ ਹਿੰਦੀ ਬੋਲਦਾ, ਉਹਨੂੰ ਪੰਜਾਬੀ ਨਹੀਂ ਸਿਖਾ ਸਕਦਾ। ਉਹ ਸਾਰਿਆਂ ਤੇ ਰਾਜ ਕਰਦਾ। ਅਗਲਿਆਂ ਨੇ ਭਾਸ਼ਾ ਤੁਹਾਡੀ ਵੇਖੋ, ਪਹਿਲਾਂ ਵੀਜ਼ਾ ਦੇਣ ਤੋਂ ਭਾਸ਼ਾ ਸਿਖਾਈ ਆਪਣੀ ਬੋਲੀ, ਜੇ ਸਿੱਖੋਗੇ ਤੇ ਆ ਜਿਓ, ਨਹੀਂ ਤੇ ਰਹਿਣ ਦਿਓ। ਕਦੇ ਗੌਰ ਕੀਤਾ ਇਹਨਾਂ ਚੀਜ਼ਾਂ ਵੱਲੇ? ਮੈਂ ਨੇੜੇ ਜਾਵਾਂ ਸਮਾਪਤੀ ਦੇ, ਉਹ ਸਾਖੀ ਮੇਰੀ ਜ਼ਿੰਦਗੀ ਬਣ ਗਈ। ਮੈਂ ਡੋਲਦਾ ਫਿਰਦਾ ਸੀ, ਜਦੋਂ ਮੈਂ ਪੜ੍ਹਿਆ, ਸ਼ੇਖ ਸਾਦੀ ਕਹਿੰਦਾ ਜੰਗਲ ਨੂੰ ਲੱਗੀ ਅੱਗ। ਤੁਸੀਂ ਸਾਰਿਆਂ ਨੇ ਗਏ ਨਹੀਂ, ਤੁਹਾਡਾ ਧੰਨਵਾਦ ਹੈ ਤੇ ਮਹਾਰਾਜ ਕਿਰਪਾ ਕਰੇ। ਜੰਗਲ ਨੂੰ ਲੱਗੀ ਅੱਗ, ਉੱਥੇ ਇੱਕ ਮਹਾਂਪੁਰਖ ਬੰਦਗੀ ਕਰੇ ਤੇ ਜਦੋਂ ਅੱਗ ਚੜ੍ਹੀ ਤੇ ਕੀ ਵੇਖਿਆ, ਸ਼ੇਰ ਵੀ ਭੱਜ ਗਿਆ, ਚੀਤਾ ਵੀ ਭੱਜ ਗਿਆ, ਜੰਗਲ ਦੇ ਰਾਜੇ ਹਾਥੀ ਹੋਣੀਂ ਵੀ ਭੱਜ ਗਏ। ਸਾਰੇ ਭੱਜੇ ਜਾਣ ਤੇ ਫਕੀਰ ਨਜ਼ਾਰਾ ਵੇਖਣ ਡਿਆ ਤੇ ਕੀ ਵੇਂਹਦਾ, ਇੱਕ ਚਿੜੀ। ਆ ਮੇਰੀ ਜ਼ਿੰਦਗੀ ਨੂੰ ਅੱਗੇ ਲੈ ਕੇ ਆਈ, ਤੁਸੀਂ ਨੋਟ ਕਰਿਓ। ਜਿਹੜੇ ਕਹਿੰਦੇ ਨਾ ਕੁਛ ਨਹੀਂ ਹੋਣਾ, ਪ੍ਰਚਾਰ ਦਾ ਫਾਇਦਾ, ਇੱਥੇ ਬਹਿਣ ਦਾ ਕੀ ਫਾਇਦਾ, ਹੁਣ ਧਿਆਨ ਦੇ ਦਿਓ, ਤੁਹਾਡੀ ਜ਼ਿੰਦਗੀ ਬਣ ਜੇ। ਇਸੇ ਤਰ੍ਹਾਂ ਤਗੜੇ ਹੋ ਕੇ ਅੱਗੇ ਵਧੋ। ਆਏ ਵੀ ਖਾਲੀ ਤੇ ਜਾਣਾ ਵੀ। ਮਹਾਰਾਜ ਸਾਹਿਬ ਨੇ ਆਪਣਾ ਜਨਮ ਹੀ ਤਾਂ ਕੀਤਾ, ਪ੍ਰਾਣੀ ਤੂੰ ਆਇਆ ਲਾਹਾ ਲੈਣ ਪ੍ਰਾਣੀ, ਇੱਕੋ ਨਾਮ ਧਿਆਏ, ਆਪਣੀ ਪਤ ਸੇਤੀ। ਆਪਦੇ ਘਰੇ ਸਭ ਨੇ ਚੱਲ ਜਾਣਾ, ਇੱਕ ਦਿਨ ਸੰਸਕਾਰ ਹੋਣੇ, ਕਿਹੜਾ ਬਹਿ ਰਹਿਣਾ। ਕੋਈ ਚਾਰ ਦਿਨ ਪਹਿਲੋਂ ਕਹਿੰਦੇ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਬੁੱਲ੍ਹੇ ਸ਼ਾਹ ਕਹਿੰਦਾ, ਕਹਿੰਦਾ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹੱਲ ਗਿਆ, ਕੋਈ ਰੇਤਾ ਵਿੱਚ ਜੰਮਿਆ ਏ, ਕੋਈ ਨਖਰਿਆਂ ਦੇ ਵਿੱਚ ਪਲਦਾ ਏ, ਕੋਈ ਰੇਤਾ ਵਿੱਚ ਸੜ ਗਿਆ। ਕਿਸੇ ਬੁੱਝਿਆ ਨਹੀਂ ਮਕਸਦ ਆਵਣ ਦਾ, ਕੋਈ ਕਰ ਮਕਸਦ ਦਾ ਹੱਲ ਗਿਆ। ਦੁਨੀਆ ਮੁਸਾਫਰ ਖਾਨਾ ਏ, ਕੋਈ ਅੱਜ ਗਿਆ। ਆ ਤੁਰੇ ਜਾਂਦੇ। ਨਾਲੇ ਹੁਣ ਤੇ ਸੁੱਖ ਨਾਲ ਉਮਰ ਹੀ ਛੋਟੀ ਆ, ਇੰਨੀ ਸਪਰੇਅ ਕਰਤੀ ਧਰਤੀ ਨੂੰ, ਹੁਣ ਤੇ ਮਹਾਰਾਜ ਹੀ ਰਾਖਾ, ਜਿਹਨੂੰ ਵੇਖੋ ਟੈਸਟਾਂ ਦੇ ਏਡੇ ਏਡੇ ਪੇਪਰ ਲਈ ਫਿਰਦਾ ਈ, ਆਖੋ ਸਤਨਾਮ। ਇੰਨੇ ਰੋਗ ਵੱਧ ਗਏ ਤੇ ਕੁਛ ਬਾਣੀ ਭੁੱਲ ਗਈ, ਗੁਰਦੁਆਰਾ ਭੁੱਲ ਗਿਆ। ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ। ਚਲੋ ਰੋ ਮਹਾਰਾਜ ਕਹਿੰਦੇ ਆਖਾਂ ਜੀਵਾਂ। ਫਕੀਰ ਕਹਿੰਦਾ ਸਾਰੇ ਜੰਗਲ ਦੇ ਰਾਜੇ ਭੱਜ ਤੁਰੇ, ਭੱਜਦੇ ਭੱਜਦੇ ਜਾ ਰਹੇ ਤੇ ਕੀ ਵੇਖਿਆ, ਇੱਕ ਚਿੜੀ ਨਿੱਕੇ ਜਿਹੇ ਪਾਣੀ ਦੇ ਕੁੰਡ ਤੋਂ ਚੁੰਝ ਭਰਦੀ ਤੇ ਰੁੱਖ ਤੇ ਸੁੱਟ ਦਿੰਦੀ, ਭਰਦੀ ਤੇ ਸੁੱਟ ਦਿੰਦੀ। ਫਕੀਰ ਨੇ ਆਖਿਆ, ਕਮਲੀਏ, ਉਹ ਜੰਗਲ ਦੇ ਰਾਜੇ ਨਿਕਲ ਗਏ ਇੱਥੇ, ਤੂੰ ਕੀ ਕਰਦੀ ਏਂ? ਜਾ ਭੱਜ ਲਾ। ਕਹਿੰਦੀ, ਫਕੀਰਾ, ਤੂੰ ਆਪਣਾ ਸੋਚ, ਮੈਨੂੰ ਨਾ ਕਹਿ, ਤੂੰ ਆਪਣੀ ਸੰਭਾਲ, ਤੈਨੂੰ ਹੋਰ ਨਾ ਕੀ, ਤੂੰ ਗਠੜੀ ਸੰਭਾਲ, ਤੈਨੂੰ ਚੋਰ ਨਾ ਕੀ, ਤੂੰ ਹੀ ਜਾ। ਫਕੀਰ ਨੇ ਬੜੇ ਪਿਆਰ ਨਾਲ ਆਖਿਆ, ਚਿੜੀਏ, ਜੰਗਲ ਨੂੰ ਲੱਗੀ ਅੱਗ ਤੇ ਤੇਰੀ ਚੁੰਝ 'ਚ ਦੋ ਬੂੰਦਾਂ ਪਾਣੀ ਪੈਂਦਾ, ਬੁਝਾ ਲੇਂਗੀ?
ਉਹਨੇ ਆਖਿਆ, ਸੱਚ ਹੈ ਫਕੀਰਾ, ਅੱਗ ਨਹੀਂ ਬੁਝਣੀ ਮੇਰੇ ਤੋਂ, ਪਰ ਕਰਾਂ ਕੀ? ਮਾਂ ਵਾਂ ਇੱਕ, ਤੇ ਮੇਰੇ ਆਲ੍ਹਣੇ 'ਚ ਨਿੱਕੇ ਨਿੱਕੇ ਭੈਣੋ ਬੱਚੇ ਆ, ਉੱਡ ਨਹੀਂ ਸਕਦੇ। ਤੇ ਮਾਂ ਦਾ ਐਡਾ ਵੱਡਾ ਹਿਰਦਾ ਹੁੰਦਾ, ਕਹਿੰਦੀ ਮਰੂੰਗੀ ਤੇ ਨਾਲ ਛੱਡ ਕੇ ਮੈਂ ਵੀ ਨਹੀਂ ਜਾਂਦੀ। ਪੋਟਿਆਂ ਤੇ ਗਿਣਨ ਵਾਲੇ ਆਗੂ ਰਹਿ ਗਏ ਪੰਥਕ, ਜਿਨ੍ਹਾਂ ਨੂੰ ਇਸ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਨਾਲ ਪਿਆਰ, ਸਭ ਵਿਕ ਗਏ ਜੇ। ਆਖੋ ਸਤਨਾਮ। ਇਹ ਸਾਖੀ ਡੂੰਘੀ ਹੈ, ਆਪਾਂ ਕਿਹਦਾ ਨਾਂ ਲਈਏ? ਸਭ ਲਿਫਾਫਿਆਂ ਥੱਲੇ ਬਹਿ ਗਏ। ਇਹ ਮਰਦਾਂ ਦੀ ਕੌਮ, ਯੋਧਿਆਂ ਦੀ ਕੌਮ, ਹੀਰਿਆਂ ਦਾ ਪੰਥ ਸੀ, ਕਿੱਧਰ ਚਲੇ ਗਿਆ? ਕਿਉਂ ਚੁੱਪ ਆ ਅਸੀਂ ਹਰ ਗੱਲ ਦੇ ਉੱਤੇ? ਕਿਉਂ ਨਹੀਂ ਅਸੀਂ ਅੱਗੇ ਆ ਰਹੇ? ਕਿਹੜੀ ਚੀਜ਼ ਸਾਨੂੰ ਖਾਈ ਜਾਂਦੀ ਹੈ? ਉਸ ਚਿੜੀ ਨੇ ਆਖਿਆ, ਸ਼ੇਰ ਵੀ ਭੱਜ ਗਿਆ, ਜੰਗਲ ਸਿੰਘ ਨਾਮ ਸ਼ੇਰ ਦਾ ਜੇ। ਜਿਹੜੇ ਬਾਬਾ ਅਕਾਲੀ ਫੂਲਾ ਸਿੰਘ ਵਰਗੇ ਜੁਰਤ ਰੱਖਦੇ ਸ਼ੇਰੇ ਪੰਜਾਬ ਨੂੰ ਦਬਕਾ ਮਾਰ ਕੇ ਕੱਪੜੇ ਗਿੱਲੇ ਕਰ ਦਿੰਦੇ ਸੀ, ਅੱਜ ਸਾਡੇ ਆਗੂ ਰੋਂਦੇ, ਆਖੋ ਏ ਕੀ ਕਰਨਾ? ਉਹਨੇ ਆਖਿਆ, ਕਹਿਣ ਲੱਗੇ, ਚਿੜੀਏ ਭੱਜ ਲਾ ਤੂੰ ਵੀ। ਕਹਿੰਦੀ, ਤੂੰ ਜਾ ਆਪਦਾ, ਮੈਨੂੰ ਸਲਾਹ ਨਾ ਦੇ, ਜਿੱਥੇ ਦੂਜੇ ਭੱਜ ਗਏ ਤੂੰ ਵੀ ਭੱਜ ਜਾ। ਜਿੱਥੇ ਸਾਰੇ ਵਿਕਦੇ ਜਾਂਦੇ, ਸਭ ਖਤਮ ਹੁੰਦੇ ਜਾਂਦੇ, ਦਲੀਰ ਜ਼ਮੀਰਾਂ ਵਾਲੇ ਯੋਧੇ ਰਹਿ ਜਾਣੇ। ਆਖੋ ਸਤਨਾਮ। ਕਹਿੰਦੇ, ਜਾ ਭੱਜ ਜਾ ਤੂੰ ਵੀ। ਉਹ ਕਹਿੰਦਾ, ਚਿੜੀਏ ਇੰਨੀ ਜੁਰਤ ਤੇਰੇ 'ਚ, ਤੂੰ ਮੈਨੂੰ ਕਹਿ ਰਹੀ ਐ? ਕਹਿੰਦੀ, ਕੋਈ ਨਹੀਂ, ਮੈਨੂੰ ਮਰਨ ਦੇ। ਆ ਜਿੰਨੇ ਬੈਠੇ ਆ ਕਥਾ ਕਰਦਾ, ਸਾਰੀ ਸ੍ਰਿਸ਼ਟੀ 'ਚ ਰਹਿਣਾ ਕਿੰਨੇ? ਆਖੋ ਸਤਨਾਮ। ਗਿਆਨੀ ਧਿਆਨੀ ਚਤੁਰ ਪੇਖ ਰਹਿਣ ਨਹੀਂ, ਛਾੜ ਛਾੜ ਸਗਲੀ ਗਈ ਮੂੜਤਾ, ਸਭ ਨੇ ਮਰ ਜਾਣਾ ਈ, ਭਾਵੇਂ ਕੋਈ 20 ਸਾਲ ਬਾਅਦ ਮਰੇ, 40 ਬਾਅਦ ਮਰੇ। ਇਹ ਗੱਲ ਸੰਤਾਂ ਨੇ ਵੀ ਕਹੀ ਸੀ ਕੁਲਦੀਪ ਬਰਾੜ ਨੂੰ ਕਿ ਬਰਾੜ ਸਾਹਿਬ, ਤੁਸੀਂ ਕਹਿੰਦੇ ਅੱਜ ਭੱਜ ਜਾਓ, ਮਰਦ ਭੱਜਦਾ ਨਹੀਂ ਹੁੰਦਾ, ਮਿਹਣਾ ਹੁੰਦਾ ਮਰਦ ਨੂੰ ਮੈਦਾਨ ਚੋਂ। ਅਸੀਂ ਅੱਜ ਸ਼ਹੀਦ ਹੋਣਾ, ਰਹਿੰਦੀ ਦੁਨੀਆ ਤੱਕ ਤਸਵੀਰਾਂ ਵਿਕਣਗੀਆਂ। ਆਖੋ ਸਤਨਾਮ। ਤੇ ਜਿਹੜੇ ਗਦਾਰ ਹੋਏ ਮਰੇ, ਉਹ ਵੀ ਕੋਈ ਨਾਂ ਲੈਂਦਾ? ਇੱਥੇ ਨਹੀਂ ਰਹਿਣਾ ਕਿਸੇ ਨਾ, रहेंगे करोड़ी ना रहेंगे हजार, गफलत करोगे तो खावोगे मार, बेटी वा बेटा को लेगो ना सार, दुनिया का दीवाना कहे मुल्क मेरा। ਆਈ ਮੌਤ ਸਿਰ ਪਰ, ਖੜੋਤੇ ਰਹਿ ਗਏ ਸਾਰੇ ਗਨਮੈਨ, ਦੂਜੇ ਤੀਜੇ ਵੇਂਹਦੇ, ਹੱਥ ਜੋੜ ਕੇ ਸ਼ਰਧਾਂਜਲੀ। ਭੱਜ ਪੁੱਤ, ਕਿੱਥੇ ਭੱਜਣਾ ਹੁਣ, ਸਭ ਦੀ ਵਾਰੀ ਆਉਣੀ ਐ। ਕਹਿਣ ਦੇ ਭਾਵ ਉਹ ਚਿੜੀ ਨੇ ਆਖਿਆ, ਜਾ ਭੱਜ ਜਾ ਫਕੀਰਾ, ਮੈਨੂੰ ਸਲਾਹ ਨਾ ਦੇ ਢਹਿੰਦੀ ਕਲਾ ਦੀ। ਮੈਂ ਇੱਕ ਮਾਂ ਏ, ਮੇਰੇ ਬੱਚੇ ਦਰਖਤ ਤੇ, ਮੈਂ ਪਾਣੀ ਪਾਉਂਗੀ, ਪਾਉਂਦੀ ਪਾਉਂਦੀ ਸ਼ਹੀਦ ਹੋ ਜਾਊਂਗੀ। ਕਹਿਣ ਲੱਗੇ, ਫਿਰ ਕੀ ਹੋਊ? ਕਹਿੰਦੀ, ਫਿਰ ਰੱਬ ਨੇ ਦੁਨੀਆ ਬਣਾਈ, ਉਹਦੇ ਘਰ ਇਨਸਾਫ। ਗੁਰਬਾਣੀ ਕਹਿੰਦੀ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਨ ਵੱਖ ਕੱਢੇ ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲੇ, ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ। ਆਹ ਪੰਕਤੀਆਂ ਕਦੇ ਪੜ੍ਹੀਆਂ ਸਵੇਰੇ ਸਵੇਰੇ? ਆ ਠੰਡ ਪੈਂਦੀ। ਉਹਨੇ ਆਖਿਆ, ਮਰ ਜਾਊਂਗੀ, ਜਦੋਂ ਰੱਬ ਦੀ ਦਰਗਾਹ 'ਚ ਲੇਖਾ ਹੋਊਗਾ, ਮੈਂ ਉਸ ਲਾਈਨ 'ਚ ਖੜੋਂ ਜਿਹੜੇ ਬੁਝਾਉਂਦੇ ਰਹੇ, ਨਾ ਕਿ ਅੱਗ ਲਾਉਂਦੇ ਰਹੇ। ਇਹ ਸਾਖੀ ਜਦੋਂ ਮੈਂ ਪੜ੍ਹੀ, ਮੇਰਾ ਪੱਕਾ ਨਿਸ਼ਚਾ ਹੋ ਗਿਆ ਵੀ ਸੱਜਣਾ ਹੁਣ ਨਹੀਂ ਮੁੜਨਾ, ਹੁਣ ਬਾਪੂ ਦੀ ਗੱਲ ਚੱਲੂਗੀ। ਜੇ ਇੱਕ ਚਿੜੀ ਨੇ ਏਡਾ ਹੌਸਲਾ ਰੱਖਿਆ ਤੇ 6 ਫੁੱਟ 5 ਦੇ ਆ, ਹੈਂ, ਤੇ ਕਿੰਨਾ ਖੁਸ਼ੀ ਹੁੰਦੀ ਹੈ ਕਿ 35-30 ਬੱਚੇ ਨੌਜਵਾਨ ਦਾਸ ਦੇ ਨਾਲ ਜੁੜੇ, ਜਿਹੜੇ ਕਲੀਨ ਸ਼ੇਵ ਸੀ, ਇਸ ਵੇਲੇ ਅੰਮ੍ਰਿਤਧਾਰੀ ਆ। ਆਪ ਫੋਨ ਆਉਂਦੇ ਟਰਾਲੇ ਤੇ, ਇੱਕ ਸਿੰਘ ਸੀ, ਬਾਹਰੋਂ ਫੋਨ ਆਇਆ ਦੁਬਈ ਚੋਂ, ਕਹਿੰਦੇ ਗਿਆਨੀ ਜੀ ਤੁਹਾਨੂੰ ਮੈਂ ਸੁਣਦਾ, ਮੈਂ ਵੈਸੇ ਕਥਾ ਸੁਣਦਾ ਨਹੀਂ ਹੁੰਦਾ। ਮੈਂ ਕਿਹਾ ਮੈਂ ਕਥਾ ਕਰਦਾ ਹੀ ਨਹੀਂ, ਸੁਣਦਾ ਕਿੱਥੋਂ, ਆਖੋ ਸਤਨਾਮ। ਕਥਾਵਾਚਕ ਬਣਨਾ ਬੜਾ ਔਖਾ ਜੀ। ਕਥਾਵਾਚਕ ਪਤਾ ਕਿਹਨੂੰ ਕਹਿੰਦੇ? ਇੱਕ ਸਿੰਘ ਪੰਕਤੀ ਪੜ੍ਹੇ, ਦੂਜਾ ਉਹਦੇ ਅਰਥ ਕਰੇ। ਆਪਾਂ ਕਥਾਵਾਚਕ ਨਹੀਂ, ਆਪਾਂ ਇੱਕ ਗੁਰੂ ਦੇ ਮੰਗਤੇ ਆਂ ਤੇ ਸਿਫਤ ਸਲਾਹ ਕਰਦੇ ਆਂ। ਜਿੰਨੀ ਕੁ ਜੋਗੇ ਤੁਸੀਂ ਨਾਲ ਨਾਲ ਸਿਰ ਹਿਲਾਈ ਗਏ। ਕਥਾਵਾਚਕ ਬਣਨਾ ਬੜਾ ਔਖਾ ਜੀ, ਨਾ ਆਪਾਂ ਬਣਨਾ ਹੀ, ਆਖੋ ਸਤਨਾਮ, ਨਾ ਰੱਬ ਬਣਾਵੇ ਹੀ। ਬਸ ਇੰਨੀ ਕੁ ਜੋਗੇ ਰੱਖੇ, ਨਾ ਭੁੱਲਿਓ, ਨਾ ਭੁਲਾਇਓ, ਨਾ ਵਿਸਰਿਓ, ਨਾ ਵਿਸਾਰਿਓ। ਕਹਿੰਦੇ ਬਾਬਾ ਜੀ ਮੈਨੂੰ ਬਹੁਤਾ ਪਤਾ ਨਹੀਂ, ਮੈਂ ਸਖੀ ਸਰਵਰ ਦਾ ਪ੍ਰੇਮੀ ਹਾਂ, ਮੈਂ ਟਰਾਲੇ ਤੇ ਮੇਰੇ ਕੋਲ ਨੰਬਰ ਜੇ ਉਹਦਾ। ਕਹਿੰਦੇ ਅਸੀਂ ਹਰ ਵੀਰਵਾਰ ਉੱਥੇ ਜਾਂਦੇ, ਸਾਡਾ ਪਰਿਵਾਰ, ਇਹੋ ਜਿਹੀ ਸੱਟ ਵੱਜੀ, ਕਹਿੰਦੇ ਸਾਡੇ ਘਰੋਂ ਸਹਿਜ ਪਾਠ ਚੱਲਣ ਡਿਆ, ਤੁਹਾਡੇ ਦੋ ਬੋਲਾਂ ਨਾਲ ਸਾਰਾ ਟੱਬਰ ਅੰਮ੍ਰਿਤ ਛਕ ਕੇ ਆਏ, ਆਖੋ ਸਤਨਾਮ। ਸੋ ਗੁਰਮੁਖੋ, ਇਹ ਹੁੰਦੀ ਇਨਕਲਾਬ ਦੀ ਜਿੱਤ। ਇੱਕ ਵੀ ਜੋੜ ਜੋ ਚੜ੍ਹਦੀ ਕਲਾ, ਇੱਥੇ ਕਿਹੜਾ ਵਾਰ-ਵਾਰ ਮੇਲੇ ਗੇਲੇ ਹੋਣੇ ਹੈ, ਯਾਦਾਂ ਹੀ ਹੁੰਦੀਆਂ। ਸੋ ਬਹੁਤ ਧੰਨਵਾਦ ਗੁਰੂ ਕੀ ਸੰਗਤ ਆਏ ਮਹਾਂਪੁਰਖ ਨਿਹੰਗ ਸਿੰਘ ਫੌਜਾਂ ਦਾ। ਆਓ ਹੁਣ ਸਾਰੀ ਸੰਗਤ ਆਪਾਂ ਅਗਲਾ ਸਮਾਂ ਭਾਈ ਸਾਹਿਬ ਜੀ ਦੱਸੋ ਜੀ, ਜਿੱਦਾਂ ਵੀ ਸਾਰਿਆਂ ਦਾ ਧੰਨਵਾਦ ਕਰ ਦਿਓ ਨਾਲੇ, ਤੇ ਸਾਰੀ ਸੰਗਤ ਕਿਰਪਾ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।